ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹਾਂ ਸਰਹੱਦੀ ਪਿੰਡ ਬਾਸਰਕੇ ਦੇ ਵਿੱਚ, ਜਿੱਥੋਂ ਦੀ ਕਿ ਇੱਕ ਦੁਨੀਆ ਦੇ ਵਿੱਚ ਹਵੇਲੀ, ਸੂਬੇਦਾਰ ਦੀ ਹਵੇਲੀ ਜਿਸ ਦਾ ਨਾਮ ਲਿਆ ਜਾਂਦਾ ਤੇ ਉਹ ਪੂਰੀ ਤਰ੍ਹਾਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਚਰਚਾ ਦਾ ਵਿਸ਼ਾ ਕਿਉਂ ਬਣੀ ਹੋਈ ਹੈ? ਕਿਉਂਕਿ ਸਰਹੱਦੀ ਏਰੀਆ ਤੇ ਪਛੜਿਆ ਏਰੀਆ ਏ, ਇੱਥੇ ਕੋਈ ਵੀ ਇਹੋ ਜਿਹੀ ਸਹੂਲਤ ਜਾਂ ਪੁਰਾਣੀ ਦਿੱਖ ਵਾਲੀ ਚੀਜ਼ ਮੌਜੂਦ ਨਹੀਂ ਹੈ ਕਿ ਜਿਸ ਨੂੰ ਨਵੀਂ ਲੁੱਕ ਦਿੱਤੀ ਹੋਵੇ। ਤੇ ਅੱਜ ਅਸੀਂ ਉਸ ਹਵੇਲੀ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇੱਕ ਸਾਡੀਆਂ ਪੁਰਾਣੀਆਂ ਯਾਦਾਂ ਅਤੇ ਸਾਡਾ ਸੱਭਿਆਚਾਰਕ ਬੜੇ ਢੰਗ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਹੈ ਅਤੇ ਉਸ ਨੂੰ ਨਵੀਂ ਲੁੱਕ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅਤੇ ਜੇ ਗੱਲ ਕੀਤੀ ਜਾਵੇ ਇੱਥੇ ਦੇਖਣ ਵਾਲਿਆਂ ਦੀ, ਤਾਂ ਇੱਥੇ ਇੰਨੇ ਕੁ ਜਿਹੜੇ ਦੂਰ ਦੂਰ ਤੋਂ ਲੋਕ ਆਉਂਦੇ ਹਨ ਕਿ ਪੂਰੇ ਜਿਹੜੇ ਇੱਥੇ ਸਾਰਾ ਪੁਰਾਣਾ ਸੱਭਿਆਚਾਰ ਤੇ ਇਸ ਹਵੇਲੀ ਵਿੱਚ ਆ ਕੇ ਬਹੁਤ ਹੀ ਜਿਹੜਾ ਆਨੰਦ ਮਾਣਦੇ ਹਨ ਪੁਰਾਣੀਆਂ ਚੀਜ਼ਾਂ ਦਾ। ਤੇ ਇੱਥੇ ਇੱਕ ਖਾਸੀਅਤ ਹੋਰ ਵੀ ਹੈ ਕਿ ਇਸ ਹਵੇਲੀ ਦੇ ਵਿੱਚ ਦੂਰ ਦੂਰ ਤੋਂ ਬਾਲੀਵੁੱਡ ਅਤੇ ਬਾਲੀਵੁੱਡ ਦੇ ਸੌਂਗ ਅਤੇ ਫਿਲਮਾਂ ਜਿਹੜੀਆਂ ਇਸ ਹਵੇਲੀ ਦੇ ਵਿੱਚ ਬਣ ਚੁੱਕੀਆਂ ਹਨ ਅਤੇ ਬਣ ਰਹੀਆਂ ਹਨ ਅਤੇ ਇੱਥੇ ਪੂਰੇ ਇਲਾਕੇ ਵਿੱਚ ਇਸ ਹਵੇਲੀ ਦੀ ਪੂਰੀ ਚਰਚਾ ਹੈ। ਆਓ ਤੁਹਾਨੂੰ ਵਿਖਾਉਣੇ ਹਾਂ ਹਵੇਲੀ ਦੀ ਕੱਲੀ ਕੱਲੀ ਚੀਜ਼ ਅਤੇ ਪੁਰਾਣੀਆਂ ਉਹ ਸਾਡੀਆਂ ਰਵਾਇਤੀ ਸਾਂਭੀਆਂ ਹੋਈਆਂ ਚੀਜ਼ਾਂ ਤੇ ਅਸੀਂ ਨਾਲ ਗੱਲਬਾਤ ਵੀ ਕਰਦੇ ਹਾਂ ਇੱਥੋਂ ਦੇ ਓਨਰ ਨਾਲ। ਸਾਡੇ ਨਾਲ ਹਵੇਲੀ ਦੇ ਓਨਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਜਿਹੜਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਇਕਬਾਲ ਸਿੰਘ ਹੈ ਜੀ।
ਅੱਛਾ ਜੀ, ਕਿਹੜਾ ਪਿੰਡ ਆ?
ਬਾਸਰਕੇ।
ਬਾਸਰਕੇ। ਤੇ ਇਹ ਜਿਹੜੀ ਹਵੇਲੀ ਬਣਾਈ ਆ, ਕਿਸ ਤਰ੍ਹਾਂ ਜਿਹੜੇ ਲੋਕ ਤੇ ਉਹ ਬਾਰਡਰ ਏਰੀਆ ਜਾਂ ਪਛੜੇ ਏਰੀਏ ਤੋਂ ਦੂਰ ਸ਼ਹਿਰਾਂ ਵੱਲ ਭੱਜਦੇ ਆ ਤੇ ਤੁਸੀਂ ਇੱਥੇ ਲੱਖਾਂ ਰੁਪਈਆ ਲਾ ਕੇ ਤੇ ਹਵੇਲੀ ਬਣਾਤੀ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਇੱਥੇ ਜਿਹੜਾ ਆਪਣਾ ਇਲਾਕਾ ਜੀ ਭਿੱਖੀਵਿੰਡ ਪੱਟੀ ਇਲਾਕਾ, ਇਹਨੂੰ ਜੇ ਅਸੀਂ ਥੋੜ੍ਹਾ ਜਿਹਾ ਬਾਹਰ ਚਲੇ ਜਾਈਏ, ਮੰਨ ਲਓ ਆਪਾਂ ਜਲੰਧਰ, ਲੁਧਿਆਣਾ ਜਾਂ ਚੰਡੀਗੜ੍ਹ ਵਾਲੇ ਪਾਸੇ ਚਲੇ ਜਾਈਏ, ਤੇ ਉੱਥੇ ਇਹਨੂੰ ਥੋੜ੍ਹਾ ਜਿਹਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਹੈ। ਲੋਕ ਇੱਥੇ ਆਪਣਾ ਬੱਚਿਆਂ ਦਾ ਰਿਸ਼ਤਾ ਕਰਨ ਲੱਗਿਆ ਵੀ ਡਰਦੇ ਨੇ ਵੀ ਉੱਥੇ ਬਾਰਡਰ 'ਤੇ ਰਿਸ਼ਤਾ ਕਰਾਂਗੇ, ਪਤਾ ਨਹੀਂ ਕਿੱਦਾਂ। ਤਾਂ ਸਾਨੂੰ ਥੋੜ੍ਹਾ ਜਿਹਾ ਨਾ, ਜਿਵੇਂ ਅਸੀਂ ਚਲੇ ਜਾਂਦੇ ਹਾਂ ਅਤੇ ਜਿਵੇਂ ਅਸੀਂ ਬਾਹਰ ਕਿਤੇ ਜਾਂਦੇ ਹਾਂ ਅਤੇ ਸਾਨੂੰ ਇੱਦਾਂ ਮਹਿਸੂਸ ਕਰਾਇਆ ਜਾਂਦਾ ਕਿ ਅਸੀਂ ਹੋਰ ਹੀ ਦੁਨੀਆ 'ਚ ਰਹਿੰਦੇ ਹਾਂ। ਸੋ ਉਹਦੇ ਲਈ ਇਸ ਇਲਾਕੇ ਦਾ ਵਿਕਾਸ ਹੋਣਾ ਬਹੁਤ ਜ਼ਰੂਰੀ ਹੈ। ਸੋ ਵਿਕਾਸ, ਕਾਰੋਬਾਰ ਵੱਧ ਤੋਂ ਵੱਧ ਹੋਣਗੇ ਜੀ, ਕੋਈ ਇਹੋ ਜਿਹੀਆਂ ਚੀਜ਼ਾਂ ਬਣ ਗਈਆਂ ਜਿੱਥੇ ਰੁਜ਼ਗਾਰ ਮਿਲੇਗਾ, ਅਤੇ ਇਸ ਕਰਕੇ ਉਹਦਾ ਵਿਕਾਸ ਆਪੇ ਹੋ ਜਾਏਗਾ ਜੀ। ਇਸ ਲਈ ਇਹ ਸੋਚਿਆ ਵੀ ਆਪਾਂ ਹਵੇਲੀ ਇੱਥੇ ਬਣਾਈਏ।
ਤੇ ਇਹਨਾਂ ਜਿਹੜਾ ਪੁਰਾਣਾ ਸਮਾਨ ਹੈ, ਉਹ ਕਿੱਥੋਂ ਸਾਰਾ ਬੰਦੋਬਸਤ ਕੀਤਾ ਗਿਆ?
ਪੁਰਾਣਾ ਸਮਾਨ ਕੁਛ ਤੇ ਹੈਗਾ ਸੀ ਜੀ, ਸੰਭਾਲਿਆ ਸੀ ਬਜ਼ੁਰਗਾਂ ਨੇ, ਕੁਛ ਸੱਜਣਾ ਮਿੱਤਰਾਂ ਦੇ ਸਹਾਇਤਾ ਦੇ ਨਾਲ ਇਕੱਠਾ ਕੀਤਾ ਗਿਆ ਜੀ।
ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਪੁਰਾਣੀਆਂ ਹਵੇਲੀਆਂ ਜਾਂ ਪੁਰਾਣਾ ਜਿਹੜਾ ਸਾਡਾ ਕਲਚਰ ਵੇਖਣ ਬਾਹਰ ਨੂੰ ਭੱਜਦੇ ਆ, ਆਪਣੇ ਪਿੰਡਾਂ ਤੋਂ ਜਿਹੜੇ ਆ ਉਹ ਕਈ ਕਿਲੋਮੀਟਰ ਸਫ਼ਰ ਤੈਅ ਕਰਕੇ ਜਾਂਦੇ ਉੱਥੇ ਵੇਖਣ, ਤੇ ਹੁਣ ਕੀ ਲੱਗਦਾ ਵੀ ਇੱਥੇ ਉਹਨਾਂ ਨੂੰ ਇਹ ਚੀਜ਼ ਮਿਲੂਗੀ?
ਵੇਖੋ ਜੀ, ਜਿਵੇਂ ਤੁਸੀਂ ਕਿਹਾ ਹੀ ਹੈ ਕਿ ਆਪਣੀ ਸਿਰਫ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਇਹ ਇਕੱਲੀ ਐਸੀ ਹਵੇਲੀ ਬਣੀ ਹੈ ਜਿੱਥੇ ਤੁਸੀਂ ਸ਼ੂਟਿੰਗ ਵਗੈਰਾ ਕਰ ਸਕਦੇ। ਜਿਵੇਂ ਵਿਆਹ ਸ਼ਾਦੀ ਦਾ ਸ਼ੂਟਿੰਗ ਲਈ ਬਹੁਤ 50-50, 60-60 ਕਿਲੋਮੀਟਰ, 100-100 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ ਅਤੇ ਚੰਗੀ ਲੋਕੇਸ਼ਨ ਨਹੀਂ ਕੋਈ ਲਾਗੇ ਹੈਗੀ, ਅਤੇ ਇਹ ਲੋਕੇਸ਼ਨ ਬਣਨ ਨਾਲ ਲੋਕਾਂ ਨੂੰ ਸਹੂਲਤ ਹੋਏਗੀ। ਪ੍ਰੀ ਵੈਡਿੰਗ ਲੋਕੇਸ਼ਨ, ਕੋਈ ਪਾਰਟੀ ਕਰਨੀ ਆ, ਚੰਗਾ ਬੈਠ ਕੇ ਪਰਿਵਾਰ ਦੇ ਨਾਲ ਖਾਣਾ ਖਾਣਾ ਹੈ, ਉਹ ਕਿਸੇ ਤਰ੍ਹਾਂ ਦੀ ਵੀ ਸਹੂਲਤ ਜਿਹੜੀ ਇੱਥੇ ਲੈ ਸਕਦੇ ਆ ਜੀ।
ਤੇ ਮੈਂ ਦੇਖ ਰਿਹਾ ਕਿ ਜਿਹੜੇ ਅੱਜ ਵੀ ਲੋਕ ਆ ਪਿੰਡਾਂ ਦੇ ਵਿੱਚੋਂ, ਬੜੇ ਵਧੀਆ ਇੱਥੇ ਜਿਹੜਾ ਉਹ ਮਾਹੌਲ ਵੇਖ ਕੇ, ਤੇ ਅੱਜ ਵੀ ਇੱਥੇ ਕਾਫੀ ਲੋਕ ਜਿਹੜੇ ਇਕੱਠੇ ਹੋਏ ਆ। ਹਰ ਰੋਜ਼ ਇਦਾਂ ਹੀ ਹੁੰਦਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਬੜਾ ਮਾਣ ਸਤਿਕਾਰ ਤੇ ਬੜਾ ਪਿਆਰ ਹਵੇਲੀ ਨੂੰ ਦੇ ਰਿਹਾ ਜੀ। ਇਲਾਕੇ ਦੇ ਲੋਕ ਬਹੁਤ ਹੀ ਉਤਸ਼ਾਹ ਦੇ ਨਾਲ ਆਉਂਦੇ ਨੇ, ਇੱਥੇ ਬੈਠਦੇ ਨੇ, ਇੰਜੋਏ ਕਰਦੇ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਪਾਰਟੀ ਸ਼ਾਰਟੀ ਕਰਦੇ ਨੇ, ਆਪਣੇ ਜਨਮ ਦਿਨ ਮਨਾਉਂਦੇ ਨੇ, ਐਨੀਵਰਸਰੀਆਂ ਮਨਾਉਂਦੇ ਨੇ, ਹੋਰ ਵੀ ਕਿਸੇ ਵੀ ਤਰ੍ਹਾਂ ਦੀਆਂ ਪਾਰਟੀਆਂ ਜਿਹੜੀਆਂ ਉਹ ਕਰਦੇ ਰਹਿੰਦੇ ਆ ਜੀ ਇੱਥੇ ਲੋਕ।
ਇੰਨੇ ਤੁਸੀਂ ਪੈਸੇ ਲਗਾਤੇ ਤੇ ਕੀ ਸੋਚ ਕੇ ਲਗਾਏ ਕਿ ਇਹਨੂੰ ਬਿਜ਼ਨਸ ਬਣਾਇਆ ਜਾਵੇ ਕਿ ਜਾਂ ਇੱਕ ਲੋਕਾਂ ਨੂੰ ਜਿਹੜਾ ਇੱਕ ਮੋਟੀਵੇਸ਼ਨ ਮਿਲੇ, ਉਹ ਪੁਰਾਣੀਆਂ ਚੀਜ਼ਾਂ ਦੇਖਣ, ਜਾਂ ਕਿਸ ਤਰ੍ਹਾਂ ਲੱਗਦਾ?
ਵੇਖੋ ਜੀ, ਇੱਦਾਂ ਹੈ ਕਿ ਬਿਜ਼ਨਸ ਤੇ ਵੇਖੋ ਕੋਈ ਨਾ ਕੋਈ ਆਪਾਂ ਕਰਨਾ ਹੀ ਆ ਜੀ, ਅਤੇ ਜੇ ਅਸੀਂ ਖਰਚਾ ਕਰ ਰਹੇ ਹਾਂ ਤਾਂ ਅਸੀਂ ਉਹਦੇ ਵਿੱਚੋਂ ਆਮਦਨੀ ਦੀ ਵੀ ਆਸ ਰੱਖਾਂਗੇ ਜ਼ਰੂਰ, ਲੇਕਿਨ ਇਹੋ ਜਿਹਾ ਵਪਾਰ ਕੀਤਾ ਜਾਵੇ ਕਿ ਜਿਹੜਾ ਸਮਾਜ ਨੂੰ ਵੀ ਕੋਈ ਸੇਧ ਦੇ ਸਕੇ, ਸਮਾਜ ਦੇ ਕੰਮ ਵੀ ਆ ਸਕੇ, ਅਤੇ ਉਹ ਸੋਨੇ ਦੇ ਸੁਹਾਗਾ ਆ ਜਾਂਦਾ ਜੀ। ਬਿਜ਼ਨਸ ਤੇ ਦੇਖੋ ਕਰਨਾ ਹੀ ਕਰਨਾ, ਕੋਈ ਦੁਕਾਨ ਖੋਲਾਂਗੇ, ਕੋਈ ਕਾਰੋਬਾਰ ਕਰਾਂਗੇ, ਵਪਾਰ ਤੇ ਕਰਨਾ ਹੀ ਕਰਨਾ, ਲੇਕਿਨ ਵਪਾਰ ਦੇ ਨਾਲ ਕੁਛ ਆਪਾਂ ਇੱਦਾਂ ਦਾ ਢਾਂਚਾ ਖੜ੍ਹਾ ਕਰੀਏ ਜਿਹੜਾ ਬੱਚਿਆਂ ਨੂੰ ਪੁਰਾਤਨ ਚੀਜ਼ਾਂ ਦੇ ਨਾਲ ਜੋੜੇ, ਉੱਥੇ ਇਲਾਕੇ ਨੂੰ ਸਹੂਲਤ ਮਿਲੇ। ਜਿਹੜੀਆਂ ਚੀਜ਼ਾਂ ਲਈ ਇਲਾਕੇ ਨੂੰ ਬਾਹਰ ਜਾਣਾ ਪੈਂਦਾ, ਜਿਵੇਂ ਅੰਮ੍ਰਿਤਸਰ ਜਾਣਾ ਪੈਂਦਾ ਜਾਂ ਹੋਰ ਕਿਤੇ ਜਗ੍ਹਾ 'ਤੇ ਜਾਣਾ ਪੈਂਦਾ, ਜਿਹੜਾ ਸ਼ਹਿਰਾਂ ਵਾਲਾ ਇੱਕ ਬਹੁਤ ਵਧੀਆ ਮਾਹੌਲ ਆ, ਉਹ ਇੱਥੇ ਲੈ ਕੇ ਆਉਂਦਾ ਜੀ।
ਤੇ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਲਾਕੇ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਤੇ ਅੱਗੇ ਵੀ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਸੂਬੇਦਾਰ ਦੀ ਹਵੇਲੀ ਆਓ। ਹਰ ਤਰ੍ਹਾਂ ਦੀ ਤੁਸੀਂ ਇੱਥੇ ਪਾਰਟੀ ਕਰ ਸਕਦੇ ਜੇ। ਰੈਸਟੋਰੈਂਟ ਹੈ ਜਿਹੜਾ ਸਵੇਰੇ 7 ਵਜੇ ਤੋਂ ਰਾਤ 11 ਵਜੇ ਚੱਲਦਾ, ਸਭ ਤੋਂ ਲੰਮਾ ਸਮਾਂ ਚੱਲਣ ਵਾਲਾ ਰੈਸਟੋਰੈਂਟ ਹੈ ਜੀ ਜ਼ਿਲ੍ਹੇ ਦਾ ਆਪਣਾ। ਸੋ ਇਸ ਕਰਕੇ ਓਪਨ ਦੇ ਵਿੱਚ ਬੈਠਣ ਦੀ ਜਗ੍ਹਾ ਹੈ, ਅੰਦਰ ਬੈਠਣ ਦੀ ਜਗ੍ਹਾ ਹੈ, ਅੱਗੇ ਫੋਰਨ ਟੂਰਿਸਟ ਵਾਸਤੇ ਕਮਰੇ ਬਣ ਰਹੇ ਆ ਜੀ, ਸਵਿਮਿੰਗ ਪੂਲ ਦਾ ਪ੍ਰਬੰਧ ਹੋ ਰਿਹਾ ਜੀ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਹੀ ਛੱਤ ਤੇ ਮਿਲ ਜਾਣਗੀਆਂ ਜੀ।
ਇਹਦੇ ਵਿੱਚ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿੰਨਾ ਕੁ ਜਿਹੜਾ ਹੋਰ ਪਬਲਿਕ ਦਾ ਸਾਥ ਮਿਲੂਗਾ?
ਵੇਖੋ ਜੀ, ਜਿਹੜਾ ਵੀ ਭੈਣ ਭਰਾ ਆਉਂਦਾ ਹੈ, ਉਹਨੇ ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਥ ਮਿਲਿਆ ਤੇ ਅੱਗੇ ਹੋਰ ਮਿਲਣ ਦੀ ਉਮੀਦ ਹੈਗੀ ਆ। ਤੇ ਜਿਹੜਾ ਵੀ ਭੈਣ ਭਰਾ ਆਉਂਦਾ, ਉਹ ਬਹੁਤ ਹੀ ਜ਼ਿਆਦਾ ਇਨਕਰੇਜ ਕਰਕੇ ਜਾਂਦੇ ਆ, ਜੋ ਕਹਿੰਦੇ ਆ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਚੰਗਾ ਕੰਮ ਕਰ ਰਹੇ ਜੇ, ਇਹਨੂੰ ਇਦਾਂ ਹੀ ਕਰਦੇ ਰਹੋ। ਤੇ ਸੋ ਇਸ ਕਰਕੇ ਸਾਥ ਵੱਲੋਂ ਤਾਂ ਕੋਈ ਕਮੀ ਨਹੀਂ, ਸਾਥ ਬਹੁਤ ਮਿਲਿਆ ਜੀ।
ਧੰਨਵਾਦ ਜੀ। ਸੋ ਸਾਡੇ ਨਾਲ ਮੌਜੂਦ ਸੀ ਇੱਥੋਂ ਦੇ ਹਵੇਲੀ ਦੇ ਓਨਰ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਸਾਨੂੰ ਬਹੁਤ ਵਧੀਆ ਲੱਗਾ ਕਿ ਉਹਨਾਂ ਜਿਹੜੀ ਉਹ ਪੂਰੀ ਇਸ ਹਵੇਲੀ ਬਾਰੇ ਬੜੇ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ।